ਸੋਨੂੰ ਦਿਖਾਉਨੇ ਆ ਕਿ ਬਠਿੰਡੇ ਦੇ ਵਿੱਚ ਕਹਿਰ ਢਾਇਆ ਪੰਜਾਬ ਪੁਲਿਸ ਨੇ, ਬੁੱਚੜ ਪੰਜਾਬ ਪੁਲਿਸ ਨੇ। ਉਹ ਬੁੱਚੜ ਪੰਜਾਬ ਪੁਲਿਸ ਜਿਨ੍ਹਾਂ ਨੇ ਪੰਜਾਬ ਦੇ ਨੌਜਵਾਨਾਂ ਨੂੰ ਪੰਜਾਬ ਤੋਂ ਬਾਹਰ ਜੇਲ੍ਹਾਂ 'ਚ ਭੇਜਿਆ ਹੋਇਆ ਝੂਠੇ ਕੇਸ ਪਾ ਪਾ ਕੇ, ਉਹ ਬੁੱਚੜ ਪੰਜਾਬ ਪੁਲਿਸ। ਇਹ ਭਗਵੰਤ ਮਾਨ ਦਾ ਇਨਕਲਾਬ ਆ ਪੰਜਾਬ ਦੇ ਵਿੱਚ। ਪੰਜਾਬ ਦੇ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰਨਾ, ਯੂਪੀ 'ਚ ਲਿਜਾ ਲਿਜਾ ਕੇ, ਇਹ ਭਗਵੰਤ ਮਾਨ ਦਾ ਇਨਕਲਾਬ ਆ। ਇਹ ਇਨਕਲਾਬ ਆ ਭਗਵੰਤ ਮਾਨ ਦਾ। ਗਰੀਬਾਂ ਦੇ ਘਰਾਂ ਨੂੰ ਅੱਗ ਲਾ ਕੇ ਸਾੜ ਦੇਣਾ, ਉਹ ਗਰੀਬਾਂ ਦੇ ਘਰਾਂ ਨੂੰ ਜਿਨ੍ਹਾਂ ਗਰੀਬਾਂ ਨੇ ਵਿਰੋਧ ਕੀਤਾ ਚਿੱਟਾ ਵੇਚਣ ਵਾਲਿਆਂ ਦਾ ਕਿ ਚਿੱਟਾ ਵੇਚੋ ਨਾ ਪਿੰਡ ਦੇ ਵਿੱਚ, ਫਿਰ ਉਹਨਾਂ ਦੇ ਘਰਾਂ ਨੂੰ ਅੱਗ ਲਾ ਦੇਣੀ। ਪੰਜਾਬ ਪੁਲਿਸ ਨੇ ਨਾਲ ਮਿਲ ਕੇ ਸਿਵਲ ਵਰਦੀ 'ਚ ਜਾ ਕੇ 150 ਬੰਦੇ ਨੇ ਅੱਗ ਲਾ ਦੇਣੀ, ਫਿਰ 6 ਬੰਦਿਆਂ ਤੇ ਪਰਚੇ ਕਰਨੇ, ਇੱਕ ਪੇਪਰ ਵਰਕ ਪੂਰਾ ਕਰਨਾ। ਇਹ ਭਗਵੰਤ ਮਾਨ ਦਾ ਇਨਕਲਾਬ ਆ ਪੰਜਾਬ ਦੇ ਵਿੱਚ। ਤੁਹਾਨੂੰ ਦਿਖਾਉਨੇ ਆ ਕਿ ਇਨਕਲਾਬ ਭਗਵੰਤ ਮਾਨ ਦਾ, ਤੁਸੀਂ ਆਪ ਦੇਖ ਲੈਣਾ। ਇਹ ਭਗਵੰਤ ਮਾਨ ਦਾ ਇਨਕਲਾਬ ਆ। ਪੰਜਾਬ ਦੇ ਜੁਮੇ 70 ਸਾਲਾਂ 'ਚ ਕਰਜ਼ਾ ਨਹੀਂ ਚੜਿਆ ਜਿੰਨਾ ਇਹ ਭਗਵੰਤ ਮਾਨ ਦੀ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਥੋੜੇ ਜਿਹੇ ਸਮੇਂ 'ਚ ਹੀ ਚੜਾ ਦਿੱਤਾ। ਇਹ ਭਗਵੰਤ ਮਾਨ ਦਾ ਇਨਕਲਾਬ ਆ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਗੰਦੀਆਂ ਪਾਣੀ ਦੀਆਂ ਬੁਛਾੜਾਂ ਮਾਰਨੀਆਂ ਕੌਮੀ ਮੋਰਚੇ ਤੇ, ਇਹ ਭਗਵੰਤ ਮਾਨ ਦਾ ਇਨਕਲਾਬ ਆ। ਇਨਕਲਾਬ ਦੇਖੋ ਹੁਣ ਪੰਜਾਬ ਦੇ ਵਿੱਚ ਇਨਕਲਾਬ ਆ ਰਿਹਾ। ਫਿਰ ਹਰ ਸ਼ਹਿਰ ਦੇ ਵਿੱਚ ਜਿਸਮ ਫਰੋਸ਼ੀ ਦੇ ਧੰਦੇ ਖੋਲ ਦੇਣੇ, ਇਹ ਵੀ ਭਗਵੰਤ ਮਾਨ ਦਾ ਇਨਕਲਾਬ ਆ। ਉਹ ਜਿਸਮ ਫਰੋਸ਼ੀ ਦੇ ਧੰਦੇ ਇਹਨੇ ਆਪਣੀ ਮਾਂ ਕੋਲੋਂ ਸਿੱਖਿਆ ਲਈ ਆ ਕਿ ਜਿਸਮ ਫਰੋਸ਼ੀ ਦੇ ਧੰਦੇ ਉਹਨੇ ਸਿਖਾਇਆ ਇਹਨੂੰ, ਕਿਉਂਕਿ ਇਹ ਕਹਿੰਦਾ ਮੇਰੀ ਮਾਂ ਮੈਨੂੰ ਸਿਖਾਉਂਦੀ ਆ ਸਭ ਕੁਝ। ਪਰ ਹੁਣ ਆ ਜਿਸਮ ਫਰੋਸ਼ੀ ਦੇ ਜਿਹੜੇ ਧੰਦੇ ਖੋਲੇ ਨੇ ਪੰਜਾਬ ਦੇ ਵਿੱਚ, ਇਹ ਵੀ ਇਹਦੀ ਮਾਂ ਨੇ ਸਿੱਖਿਆ ਦਿੱਤੀ ਆ ਭਗਵੰਤ ਮਾਨ ਦੀ ਨੇ, ਇਹ ਉਹਨੇ ਸਿੱਖਿਆ ਦਿੱਤੀ ਆ। ਇਹ ਭਗਵੰਤ ਮਾਨ ਦਾ ਇਨਕਲਾਬ ਆ। ਇਦਾਂ ਦਾ ਇਨਕਲਾਬ ਭਗਵੰਤ ਮਾਨ ਨੇ ਲੈ ਕੇ ਆਂਦਾ ਕਿ ਜਿਸਮ ਫਰੋਸ਼ੀ ਦੇ ਧੰਦੇ ਹੀ ਧੰਦੇ ਖੋਲਤੇ ਹਰ ਸ਼ਹਿਰ ਦੇ ਵਿੱਚ। ਭਗਵੰਤ ਮਾਨ ਦਾ ਇਨਕਲਾਬ ਆ। ਭਗਵੰਤ ਮਾਨ ਦਾ ਇਹ ਵੀ ਇਨਕਲਾਬ ਆ ਕਿ ਘਰ ਘਰ ਚਿੱਟਾ ਪਹੁੰਚਦਾ ਕਰਨਾ, ਪੰਜਾਬ ਦੇ ਨੌਜਵਾਨਾਂ ਨੂੰ ਮਾਰਨਾ, ਦਿਬਰੂਗੜ੍ਹ ਜੇਲ੍ਹਾਂ 'ਚ ਭੇਜਣਾ, ਇਹ ਵੀ ਭਗਵੰਤ ਮਾਨ ਦਾ ਇਨਕਲਾਬ ਆ। ਪੰਜਾਬ ਨੂੰ ਤਬਾਹ ਕਰਨਾ, ਬਿਹਾਰ ਤੋਂ ਭਈਏ ਲਿਆ ਲਿਆ ਕੇ ਪੰਜਾਬ 'ਚ ਵਾੜਨੇ, ਉਹ ਭਈਆਂ ਦੀ ਮਦਦ ਕਰਨੀ, ਪੰਜਾਬੀਆਂ ਦਾ ਕਤਲੇਆਮ ਕਰਨਾ, ਇਹ ਕੰਜਰ ਭਗਵੰਤ ਮਾਨ ਦਾ ਇਨਕਲਾਬ ਆ। ਇਹ ਹਰਾਮ ਦੇ ਪੁੱਤ ਦਾ ਇਨਕਲਾਬ ਆ ਭਗਵੰਤ ਮਾਨ ਦਾ, ਕਿਉਂਕਿ ਇਹ ਕੰਜਰ ਦਾ ਦੱਲਾ ਬਣ ਗਿਆ। ਦੱਲਾ ਕਿਹਦਾ ਦੱਲਾ? ਉਹ ਸੈਂਟਰ ਸਰਕਾਰ ਦਾ ਦੱਲਾ ਹਰਾਮ ਦਾ। ਇਹ ਦੱਲੇ ਨੇ ਪੰਜਾਬ ਦਾ ਨਰਕ ਬਣਾ ਕੇ ਰੱਖ ਦਿੱਤਾ।
ਇਹ ਇਨਕਲਾਬ ਆ ਭਗਵੰਤ ਮਾਨ ਦਾ। ਹੁਣ ਭਗਵੰਤ ਮਾਨ ਦਾ ਇਨਕਲਾਬ ਹੋਰ ਕਿਹੜਾ ਕਿਹੜਾ ਆ, ਬੀਬੀ ਦੱਸਦੀ ਆ, ਤੁਸੀਂ ਸੁਣ ਲੈਣਾ।
ਨਾਚ ਹੋਇਆ, ਪੰਜ ਬੰਦਿਆਂ ਨੂੰ ਵੱਢਤਾ, ਜਿਹੜੀਆਂ ਚੀਜ਼ਾਂ ਲੁੱਟਣ ਵਾਲੀਆਂ ਸੀ ਲੁੱਟ ਲੀਆਂ, ਬਾਕੀ ਘਰਾਂ ਨੂੰ ਅੱਗ ਲਾਤੀ। ਅੱਠ ਘਰਾਂ ਦਾ ਸੜ ਜਾਣਾ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਇਹ ਪਹਿਲੀ ਵਾਰ ਘਟਨਾ ਵਾਪਰੀ ਹੈ। ਕੋਈ ਯੂਪੀ ਬਿਹਾਰ ਨਹੀਂ, ਇਹ ਪੰਜਾਬ ਦੀ ਗੱਲ ਹੈ। ਬੜੀ ਸ਼ਰਮਨਾਕ ਘਟਨਾ ਵਾਪਰੀ ਪੰਜਾਬ ਦੀ ਧਰਤੀ ਤੇ। ਇਹ ਗੁਰੂਆਂ ਪੀਰਾਂ ਦੀ ਧਰਤੀ ਹੈ। ਪੋਹ ਦੇ ਮਹੀਨੇ ਅੱਤ ਦੀ ਸਰਦੀ ਦੇ ਵਿੱਚ ਪਾਪੀ ਮਨੁੱਖਾਂ ਨੇ ਜਾਂ ਉਹਨਾਂ ਨਸ਼ੇ ਦੇ ਤਸਕਰਾਂ ਨੇ ਮੌਤ ਦਾ ਨੰਗਾ ਨਾਚ ਕੀਤਾ, ਪੰਜ ਵਿਅਕਤੀਆਂ ਨੂੰ ਬੁਰੀ ਤਰ੍ਹਾਂ ਵੱਢਤਾ ਔਰ ਦੂਜੇ ਲੋਕਾਂ ਨੇ, ਅੱਠ ਘਰਾਂ ਵਾਲਿਆਂ ਨੇ ਭੱਜ ਭੱਜ ਕੇ ਬੱਚਿਆਂ ਨੂੰ ਚੱਕ ਕੇ ਲੋਕਾਂ ਦੇ ਘਰਾਂ ਵਿੱਚ ਪਨਾਹ ਲੈ ਕੇ ਜਾਨ ਬਚਾਈ। 5 ਘੰਟੇ ਅੱਗ ਦੇ ਭਾਂਬੜ ਮਤਲਬ ਆਸਮਾਨ ਨੂੰ ਛੂੰਹਦੇ ਰਹੇ, ਪਰ ਪੁਲਿਸ ਪ੍ਰਸ਼ਾਸਨ, ਦੂਜਾ ਪ੍ਰਸ਼ਾਸਨ ਚੁੱਪ ਕਰਕੇ ਗਹਿਰੀ ਨੀਂਦ ਸੁੱਤਾ ਰਿਹਾ। 108 ਐਂਬੂਲੈਂਸ ਪਹੁੰਚ ਗਈ, ਪਰ ਐਸਐਸਪੀ ਨਹੀਂ ਪਹੁੰਚਿਆ, ਡੀਸੀ ਨਹੀਂ ਪਹੁੰਚਿਆ, ਭਗਵੰਤ ਮਾਨ ਦਾ ਕੋਈ ਐਮਐਲਏ ਨਹੀਂ ਪਹੁੰਚਿਆ, ਭਗਵੰਤ ਮਾਨ ਨਹੀਂ ਪਹੁੰਚਿਆ, ਜਿਹੜਾ ਕਹਿੰਦਾ ਸੀ ਮੈਂ ਗਰੀਬ ਘਰ ਦਾ, ਸੱਥਾਂ ਚੋਂ ਸਰਕਾਰ ਚੱਲੂਗੀ। ਕੀ ਇਹੀ ਬਦਲਾ ਹੈ? ਵਾਕਿਆ ਹੀ ਬਦਲਾ ਹੈ। ਅੱਜ ਤੋਂ ਪਹਿਲਾਂ ਕਦੇ ਇਹੋ ਜਿਹੀ ਘਟਨਾ ਨਹੀਂ ਸੀ ਵਾਪਰੀ, ਨਾ ਹੀ ਕਿਸੇ ਦਾ ਇੰਨਾ ਜਿਗਰਾ ਪਿਆ ਸੀ ਕਿ ਕਿਸੇ ਦੇ ਘਰਾਂ ਨੂੰ ਐ ਅੱਗ ਹੀ ਲਾ ਦਿੱਤੀ ਜਾਵੇ। ਬਹੁਤ ਸ਼ਰਮਨਾਕ ਗੱਲ ਹੈ ਇਹ ਭਗਵੰਤ ਮਾਨ ਲਈ, ਡੀਸੀ ਲਈ, ਐਮਐਲਏ ਲਈ ਤੇ ਐਸਐਸਪੀ ਸਾਹਿਬ ਲਈ, ਐਸਐਸਪੀ ਲਈ, ਬਠਿੰਡੇ ਵਾਲੇ ਐਸਐਸਪੀ ਲਈ। ਇਹ ਕੋਈ ਜੰਗਲ ਰਾਜ ਹੈ? ਇੱਥੇ ਕੋਈ ਕਾਨੂੰਨ ਨਹੀਂ ਹੈਗਾ? ਪਿਛਲੇ ਦਿਨੀ ਇਹਨਾਂ ਨੇ ਪੀਲੀਭੀਤ ਵਿੱਚ ਤਿੰਨ ਨੌਜਵਾਨਾਂ ਨੂੰ ਬਿਨਾਂ ਗੱਲ ਤੋਂ ਮਾਰਤਾ। ਸਿੱਖਾਂ ਦਾ ਸ਼ਿਕਾਰ ਖੇਡਣਾ ਹੋਵੇ ਤੇ ਇਹਨਾਂ ਨੂੰ ਪੀਲੀਭੀਤ ਦਾ ਥਾਂ ਲੱਭ ਜਾਂਦਾ ਵੀ ਉੱਥੇ ਜਾ ਕੇ ਸ਼ਿਕਾਰ ਖੇਡੀਏ। ਬਿਨਾਂ ਗੱਲ ਤੋਂ ਇਹੋ ਜਿਹੇ ਘਰਾਂ ਦੇ, ਗਰੀਬ ਘਰਾਂ ਦੇ ਬੱਚੇ, ਜਿਨ੍ਹਾਂ ਨੂੰ ਪੈਸੇ ਵੀ ਨਹੀਂ ਸੀ ਗਿਣਨੇ ਆਉਂਦੇ, ਉਹਨਾਂ ਨੂੰ ਇਹਨਾਂ ਨੇ ਅੱਤਵਾਦੀ ਕਹਿ ਕੇ ਮਾਰਤਾ। ਤੇ ਜਿੱਥੇ ਕੋਈ ਘਟਨਾ ਵਾਪਰੀ ਹੈ, ਉੱਥੇ ਇਹਨਾਂ ਤੋਂ ਕੋਈ ਸਟੈਂਡ ਨਹੀਂ ਲਿਆ ਗਿਆ। ਅੱਜ ਤੱਕ ਸਰਕਾਰ ਦੀ ਕੋਈ ਉੱਥੇ ਮਦਦ ਨਹੀਂ ਪਹੁੰਚੀ। ਪ੍ਰਸ਼ਾਸਨ ਦੀ ਮਿਲੀ ਭੁਗਤ ਸਾਬਤ ਹੁੰਦੀ ਹੈ, ਭਗਵੰਤ ਮਾਨ ਦੀ ਫੇਲੀਅਰ ਸਾਬਤ ਹੁੰਦੀ ਹੈ। ਕਿੱਥੇ ਬਠਿੰਡੇ ਦਾ ਡੀਸੀ ਅੱਜ ਸੁੱਤਾ ਪਿਆ? ਸ਼ਰਮ ਆਉਣੀ ਚਾਹੀਦੀ ਹੈ। ਐਡੀ ਠੰਡ ਦੇ ਦਿਨ ਹੁਣ ਗਰੀਬਾਂ ਦਾ ਘਰ ਬਿਲਕੁਲ ਉਜਾੜ ਤੇ ਛੱਤਾਂ ਤੱਕ ਮੱਚ ਗਈਆਂ, ਸਾਰੀਆਂ ਪੇਟੀਆਂ, ਰਜਾਈਆਂ, ਗਦੇਲੇ, ਬਿਸਤਰੇ, ਹਰ ਕੁਝ ਮੱਚ ਗਿਆ। ਇੱਥੋਂ ਕੀ ਸੁਨੇਹਾ ਜਾਂਦਾ ਹੈ ਕਿ ਜੇ ਭਾਈ ਤੁਸੀਂ ਹੱਕ ਸੱਚ ਦੀ ਆਵਾਜ਼ ਉਠਾਓਗੇ ਤਾਂ ਤੁਹਾਨੂੰ ਅੱਗ ਲਾ ਦਿੱਤੀ ਜਾਊਗੀ। ਚੁੱਪ ਕਰ ਜੋ, ਸੌਂ ਜੋ। ਜੇ ਕੋਈ ਤੁਹਾਡੇ ਸਾਹਮਣੇ ਜ਼ਬਰ ਜ਼ੁਲਮ ਹੁੰਦਾ, ਉਹਨੂੰ ਦੇਖ ਕੇ ਚੁੱਪ ਵੱਟ ਜੋ, ਨਹੀਂ ਤਾਂ ਇਹ ਨਸ਼ਾ ਤਸਕਰ ਜਾਂ ਹੋਰ ਗਲਤ ਅਨਸਰ ਤੁਹਾਡੇ ਘਰਾਂ ਨੂੰ ਅੱਗ ਲਾ ਦੇਣਗੇ। ਤੇ ਇਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਜਿਹੜੇ ਐਡੇ ਐਡੇ ਦਮਗਜੇ ਮਾਰਦੇ ਆ, ਮੈਂ ਗਰੀਬ ਘਰ ਦਾ ਬੱਚਾ, ਸਰਕਾਰ ਸੱਥਾਂ ਚੋਂ ਚੱਲੂਗੀ, ਮੇਰੇ ਮੋਢੇ ਤੇ ਹੱਥ ਰੱਖ ਲਿਓ, ਮੈਂ ਮਹਿੰਦਰ ਮਾਸਟਰ ਦਾ ਮੁੰਡਾ। ਅੱਜ ਮਹਿੰਦਰ ਮਾਸਟਰ ਦੇ ਮੁੰਡੇ ਨੂੰ ਬੜੀ ਸ਼ਰਮ ਆਉਣੀ ਚਾਹੀਦੀ ਹੈ ਕਿ ਪੰਜਾਬ ਵਿੱਚ ਨਸ਼ਾ ਤਸਕਰਾਂ ਦੇ ਐਡੇ ਹੌਸਲੇ ਵੱਧ ਗਏ, ਉਹਨਾਂ ਨੇ ਅੱਠ ਘਰਾਂ ਨੂੰ ਅੱਗ ਲਾਤੀ, ਪੰਜ ਬੰਦਿਆਂ ਨੂੰ ਵੱਢ ਗਏ, 26 ਘੰਟੇ ਪੁਲਿਸ ਨੇ FIR ਨਹੀਂ ਦਰਜ ਕੀਤੀ ਤੇ ਦੂਜੇ ਲੋਕਾਂ ਨੇ, ਦੂਜੇ ਘਰ, ਅੱਠ ਘਰਾਂ ਦੇ ਜਿਹੜੇ ਹੋਰ ਮੈਂਬਰ ਸੀ, ਉਹਨਾਂ ਨੇ ਭੱਜ ਭੱਜ ਕੇ ਜਾਨਾਂ ਬਚਾਈਆਂ। ਹੁਣ ਉਹਨਾਂ ਦਾ ਹੌਸਲਾ ਪਊਗਾ ਉਸ ਪਿੰਡ 'ਚ ਵਾਪਸ ਆ ਕੇ ਵਸਣ ਦਾ? ਨਾ ਕਿਸੇ ਨੇ ਉਹਨਾਂ ਦੇ ਘਰ ਉਸਾਰ ਕੇ ਦਿੱਤੇ ਨੇ। ਇਹ ਬੜੀ ਦੁਖਦਾਈ ਗੱਲ ਹੈ। ਬਠਿੰਡੇ ਦੇ ਐਸਐਸਪੀ ਨੂੰ, ਡੀਸੀ ਨੂੰ, ਭੁੱਚੋ ਵਾਲੇ ਐਮਐਲਏ ਨੂੰ, ਭਗਵੰਤ ਮਾਨ ਨੂੰ ਤੇ ਇਹਨਾਂ ਦਾ ਜਿਹੜਾ ਮਤਲਬ ਦਲਿਤਾਂ ਦੀ ਅਗਵਾਈ ਕਰਦਾ ਹੈ ਭਗਵੰਤ ਮਾਨ ਦਾ ਚੀਮਾ, ਚਾਹੇ ਉਹ ਚੰਨੀ ਹੈ, ਇਹਨਾਂ ਸਾਰਿਆਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਉਹਨਾਂ ਗਰੀਬਾਂ ਦੀ ਕਿਸੇ ਨੇ ਬਾਂਹ ਨਹੀਂ ਫੜੀ। ਐਡੀ ਅੱਤ ਦੀ ਸਰਦੀ, ਉਹਨਾਂ ਕੋਲ ਨਾ ਕੰਬਲ ਬਚਿਆ, ਨਾ ਗਦੇਲਾ, ਨਾ ਬਿਸਤਰਾ, ਨਾ ਕੋਈ ਖਾਣ ਦਾ ਪਦਾਰਥ। ਉਹਨਾਂ ਦੀਆਂ ਬੱਕਰੀਆਂ ਤੱਕ ਖੋਲ੍ਹ ਕੇ ਲੈ ਗਏ ਪਾਪੀ ਜਾਂ ਮਾੜੇ ਅਨਸਰ। ਇਹ ਹੌਸਲੇ ਵਧੇ ਕਿਵੇਂ? ਇਹਨਾਂ ਨਾਲ ਰਲਿਆ ਕੌਣ ਹੈ? ਪੁਲਿਸ ਪ੍ਰਸ਼ਾਸਨ ਰਲੀ ਹੈ, ਐਮਐਲਏ ਰਲਿਆ ਹੈ? ਇਸ ਗੱਲ ਦੀ ਜਾਂਚ ਹੋਣੀ ਚਾਹੀਦੀ ਹੈ। ਦਾਨ ਸਿੰਘ ਵਾਲੇ ਦੀ ਘਟਨਾ ਦੀ ਘੋਰ ਸ਼ਬਦਾਂ 'ਚ ਨਿੰਦਾ ਕਰਦੇ ਆ। ਜੇ ਉਹ 100 150 ਬੰਦਾ ਹਮਲਾ ਕਰਨ ਆਇਆ, ਸਾਰਿਆਂ ਨੂੰ ਟਰੇਸ ਕਰਕੇ ਉਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ। ਜਦੋਂ ਸਿੱਖ ਨੌਜਵਾਨਾਂ ਦਾ ਤੁਸੀਂ ਸ਼ਿਕਾਰ ਖੇਡਣਾ ਹੁੰਦਾ, ਤੁਹਾਨੂੰ ਪੀਲੀਭੀਤ ਵੀ ਦਿਖ ਜਾਂਦਾ ਹੈ। ਆ ਪਿਛਲੇ ਦਿਨੀਂ ਤੁਸੀਂ ਝੂਠੇ ਪੁਲਿਸ ਮੁਕਾਬਲੇ 'ਚ ਤਿੰਨ ਮੁੰਡੇ ਮਾਰਤੇ ਗਰੀਬ ਘਰਾਂ ਦੇ, ਉਦੋਂ ਤੁਹਾਨੂੰ ਸਭ ਕੁਝ ਪਤਾ ਲੱਗ ਜਾਂਦਾ। ਅੱਜ ਇਹ ਘਟਨਾ ਵਾਪਰੀ ਨੂੰ 12 ਦਿਨ ਹੋ ਗਏ, ਪੁਲਿਸ ਪ੍ਰਸ਼ਾਸਨ ਸੁੱਤਾ ਪਿਆ ਹੈ। ਔਰ ਇਹ ਘਟਨਾ ਨਾਲ ਸਾਰਾ ਦੇਸ਼ ਹਿੱਲ ਜਾਣਾ ਚਾਹੀਦਾ ਸੀ। ਇਸ ਘਟਨਾ ਨੂੰ ਦੱਬ ਕੇ ਰੱਖਿਆ ਗਿਆ, ਬਠਿੰਡੇ ਤੱਕ ਨੂੰ ਪਤਾ ਨਹੀਂ ਲੱਗਣ ਦਿੱਤਾ ਗਿਆ। ਇਹ ਤਾਂ ਜਦੋਂ ਸੋਸ਼ਲ ਮੀਡੀਆ ਤੇ ਖਬਰਾਂ ਆਈਆਂ ਤਾਂ ਮਾੜਾ ਮੋਟਾ ਪ੍ਰਸ਼ਾਸਨ ਨੇ ਹਿਲਜੁਲ ਕੀਤੀ। ਤਾਂ ਸੋ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ, ਭਗਵੰਤ ਮਾਨ ਨੂੰ ਸੋਚਣਾ ਚਾਹੀਦਾ ਹੈ ਕਿ ਲੋਕ ਐਤਕੀ ਤੈਨੂੰ ਬਾਈ ਦੱਸਣਗੇ। ਭਗਵੰਤ ਮਾਨ, ਤੂੰ ਝੂਠੇ ਲਾਰੇ ਲਾ ਕੇ, ਭੇਚਲੇ 'ਚ ਲੈ ਕੇ, ਲੋਕਾਂ ਨੂੰ ਝੂਠੀਆਂ ਗੱਲਾਂ ਸੁਣਾ ਕੇ, ਮਿੱਠੀਆਂ ਮਾਰ ਕੇ ਤੂੰ 92 ਐਮਐਲਏ ਲੈ ਗਿਆ। ਹੁਣ ਤੈਨੂੰ ਲੋਕ ਸਬਕ ਸਿਖਾਉਣਗੇ ਕਿ ਤੇਰੇ ਵਿੱਚ ਕੈਲੀਬਰ ਹੀ ਹੈ ਨਹੀਂ ਪੰਜਾਬ ਚਲਾਉਣ ਦਾ। ਤੇਰੇ ਰਾਜ ਵਿੱਚ ਇਹੋ ਜਿਹੀਆਂ ਘਟਨਾਵਾਂ ਵਾਪਰੀਆਂ ਜਿਹੜੀਆਂ ਕਿ ਪੰਜਾਬ ਦੇ ਇਤਿਹਾਸ ਤੇ ਇੱਕ ਕਲੰਕ ਹੈ।
ਸਾਡੇ ਕੋਲ ਇਕੱਲੇ ਬੱਚੇ ਰਹਿ ਗਏ ਆਪਦੇ। ਆਹ ਸਾਡੇ ਬੱਚੇ ਦੇਖ ਲਓ, ਉਵੇਂ ਫਿਰਦੇ ਆ, ਲੀੜੇ ਵੀ ਹੈ ਨਹੀਂ ਇਹਨਾਂ ਦੇ, ਤਿਆੜਾਂ ਦੇ ਲੀੜੇ ਵੀ ਮਚਾ ਗਏ ਉਹ, ਕੁਛ ਨਹੀਂ ਛੱਡਿਆ ਸਾਡਾ।
ਸਕਦੇ। ਅਸੀਂ ਗਲਤੀ ਮੰਨਦੇ ਆ ਵੀ ਅਸੀਂ ਇਹਨਾਂ ਨੂੰ ਚਿੱਟੇ ਦਾ ਕਹਿਤਾ ਵੀ ਨਾ ਵੇਚੋ, ਠੀਕ ਆ, ਅਸੀਂ ਕਹਿ ਦਿੰਦੇ ਆ ਵੀ ਵੇਚ ਦਿਓ ਭਾਈ, ਪਰ ਸਾਡੀ ਜਾਨ ਬਖਸ਼ੋ।
ਕੁਛ ਵੀ ਨਹੀਂ ਬਚਿਆ, ਬੱਚੇ ਬਚਾਏ ਇਕੱਲੇ ਸੀ ਆਪਦੇ। ਸਾਡੇ ਕੋਲ ਇਕੱਲੇ ਬੱਚੇ ਰਹਿ ਗਏ ਆਪਦੇ। ਆਹ ਸਾਡੇ ਬੱਚੇ ਦੇਖ ਲਓ, ਉਵੇਂ ਫਿਰਦੇ ਆ, ਲੀੜੇ ਵੀ ਹੈ ਨਹੀਂ ਇਹਨਾਂ ਦੇ, ਤਿਆੜਾਂ ਦੇ ਲੀੜੇ ਵੀ ਮਚਾ ਗਏ ਉਹ, ਕੁਛ ਨਹੀਂ ਛੱਡਿਆ ਸਾਡਾ। ਅਸੀਂ ਕਿੱਥੇ ਜਾਵਾਂਗੇ? ਬੱਚੇ ਤੇ ਮੇਰੀਆਂ ਕਿਤਾਬਾਂ ਵੀ ਪਾੜਤੀਆਂ, ਸਾਰਾ ਕੁਝ ਮੱਚ ਗਿਆ।
ਸਾਡੇ ਇੰਨੇ ਮਾੜੇ ਹਾਲਾਤ ਕਰ ਰੱਖੇ ਸਰਪੰਚ ਨੇ, ਨਾ ਸਾਡੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਸਾਡੀ ਕੋਈ ਕਾਰਵਾਈ, ਕੋਈ ਸੁਣਵਾਈ ਨਹੀਂ ਹੋਈ ਸਾਡੀ।
ਹਾਂਜੀ।
ਜੇ ਸਾਨੂੰ ਨਾ ਪਤਾ ਚੱਲਦਾ, ਬੱਚੇ ਵੀ ਅਸੀਂ ਹੁਣ ਭਾਲੇ ਆ, ਤੜਕੇ ਵੇਲੇ ਇਕੱਠੇ ਕੀਤੇ ਆ।
150 ਬੰਦਾ ਸੀਗਾ ਜੀ ਪੂਰਾ।
ਮੋਟਰਸਾਈਕਲ ਭੰਨ ਗਏ ਮੁੰਡੇ ਦਾ।
ਫੈਰ ਵੀ ਹੋਏ ਆ ਜੀ, ਰਾਤ ਪੜਾਕੇ ਪੈਂਦੇ ਸੀ ਬਹੁਤ ਜ਼ਿਆਦੇ।
ਕੋਈ ਡਰ ਹੈ ਨਹੀਂ ਸੀ ਕਿਸੇ ਨੂੰ?
ਨਹੀਂ ਜੀ, ਕਿਸੇ ਨੂੰ ਕੋਈ ਡਰ ਨਹੀਂ ਸੀ, ਬਹੁਤ ਜ਼ਿਆਦਾ ਫੈਰ ਹੋਏ ਹੈਗੇ ਆ। ਮੇਰੀ ਭੋਰਾ ਭਰ ਬੱਚੀ ਆ, ਮੈਂ ਇਹਦੀ ਜਾਨ ਬਚਾਈ ਜੀ। ਮੇਰੇ ਮਗਰ ਵੀ ਚੱਲਿਆ ਜੀ ਇੱਕ ਫੈਰ, ਮਸਾਂ ਮੈਂ ਜਾਨ ਬਚਾਈ। ਮੈਂ ਕਿਸੇ ਦੇ ਘਰੇ ਰਾਤ ਕੱਟੀ ਆ ਜੀ।
ਹਾਂ, ਪੰਜਵਾਂ ਦਿਨ ਹੋ ਗਿਆ ਅਸੀਂ ਰੋਟੀ ਨਹੀਂ ਖਾਧੀ, ਬਾਹਰ ਹੀ ਰਾਤਾਂ ਕੱਢਦੇ ਆ ਕਿ।
ਤੁਸੀਂ ਇੰਨੇ ਦਿਨਾਂ 'ਚ ਪੁਲਿਸ ਨੂੰ ਇਤਲਾਹ ਨਹੀਂ ਕੀਤੀ ਵੀ ਆਹ ਕੁਝ ਹੋ ਸਕਦਾ?
ਤੇ ਦੂਜੇ ਦਿਨ ਹੀ ਜੀ ਅਸੀਂ ਤੜਕੇ ਰਪਟ ਪਵਾ ਕੇ ਆਏ ਆ, ਸਾਡੀ ਗੱਲ ਹੀ ਨਹੀਂ ਸੁਣੀ ਕਿਸੇ ਨੇ। ਮੇਰਾ ਮਤਲਬ ਸਾਰਾ ਸਮਾਨ ਸੋਨਾ ਪੱਤਾ 20,000 ਰੁਪਈਆ ਹੈ। ਇਹਦਾ ਤਾਂ ਜੀ ਤੂੰ ਜ਼ਿਆਦੇ ਆਖ, ਮੈਂ ਜ਼ਿਆਦੇ ਨਹੀਂ, ਝੂਠ ਨਹੀਂ ਮਾਰਨਾ।
ਇਹ ਬੰਬ ਬਣਾ ਬਣਾ ਸਿੱਟੇ ਆ ਅੱਗ ਦੇ।
ਇਹਨਾਂ ਨਾਲ ਘਰ ਸਾੜਿਆ ਤੁਹਾਡੇ?
ਗੈਸ ਸਿਲੰਡਰ ਢੋਲੀਆਂ ਸਾਡੀਆਂ ਚੱਕ ਕੇ ਲੈ ਗਏ, ਇਨਵੈਟਰ ਸੀ ਮੇਰੇ ਘਰੇ ਉਹ ਲੈ ਗਏ, ਕੱਲਾ ਦੂਜਾ ਲੈ ਗਏ ਚੱਕ ਕੇ, ਜਿਹੜਾ ਉਹ ਕੀ ਕਹਿੰਦੇ ਆ ਬੈਟਰਾ ਲੈ ਗਏ ਚੱਕ ਕੇ, ਬਾਕੀ ਸਾਰੇ ਘਰ ਨੂੰ ਅੱਗ ਲਾ ਗਏ। ਸਾਡੇ ਤੇੜ ਵਾਲੇ ਲੀੜੇ ਵੀ ਨਹੀਂ ਬਚੇ, ਆਹ ਹੀ ਆ ਜਿਹੜੇ ਸਾਡੇ ਕੋਲ
ਆ। ਸਰਪੰਚ ਕਹਿੰਦਾ ਵੀ ਬੰਦਾ ਮਾਰ ਕੇ ਆ ਜਾਓ ਮੇਰੇ ਕੋਲ। ਹਾਂਜੀ,
ਕੱਲ ਪਨਾਹ ਦਿੱਤੀ ਆ ਸਰਪੰਚ ਨੇ, ਖੁਦ ਪਨਾਹ ਦਿੱਤੀ ਆ। ਨਹੀਂ ਤੁਹਾਨੂੰ ਯਕੀਨ, ਉਹਦੇ ਕੈਮਰੇ ਲੱਗੇ ਆ, ਕੈਮਰੇ 'ਚ ਰਿਕਾਰਡ ਕਢਾ ਸਕਦੇ ਹੋ।
ਪੈਸੇ ਇਕੱਠੇ ਕਰਕੇ ਰੱਖੇ ਸੀ ਵੀ ਘਰ ਬਾਰ ਹੋਰ ਪਾਵਾਂਗੇ, ਉਹ ਵੀ ਫੂਕਿਆ ਗਾ ਵਿੱਚ।
ਬੱਕਰੀਆਂ ਵੀ?
ਹਾਂ, ਬੱਕਰੀਆਂ ਵੀ ਲੈ ਗਏ ਚੜਾ ਕੇ, ਲੈ ਗਏ ਬੱਕਰੀਆਂ ਚੜਾ ਕੇ।
ਘਰ ਨੂੰ ਅੱਗ,
ਇੱਥੇ ਅੱਗ ਲਾਤੀ ਸਾਰੇ।
ਤੇਰੇ ਸੀਗੇ?
ਹਾਂਜੀ, ਬਸ ਮੇਰੇ ਸੀਗੇ।
ਲੈ ਗਏ?
ਲੈ ਗਏ, ਸਾਰਾ ਕੁਝ ਸਾਡਾ ਤਬਾਹ ਕਰ ਗਏ ਸੀ, ਜਾਨ ਆਪਦੀ ਬਚਾ ਕੇ ਭੱਜੇ ਸੀ। ਮਾਲ ਪਸ਼ੂ ਸਾਰਾ ਲੈ ਗਏ ਸਾਡਾ। ਦਾ ਘੱਟੋ ਘੱਟ 8-10 ਲੱਖ ਦਾ ਮਾਲ ਸੀਗਾ ਸਾਡਾ।
8-10 ਲੱਖ ਦਾ?
ਹਾਂ, ਉਹ ਸਾਰਾ ਲੈ ਗਏ। ਹਾਂ, ਬਹੁਤ ਔਖਾ ਨਾਲ ਬਣਾਇਆ ਸੀ ਅਸੀਂ, ਸਾਡਾ ਸਾਰਾ ਕੁਝ ਤਬਾਹ ਕਰਤਾ, ਸਾਡੇ ਕੋਲੇ ਲੀੜੇ ਵੀ ਨਹੀਂ ਰਹੇ ਪਾਉਣ ਨੂੰ ਆਪਦੇ।
ਇਹ 11:30 ਦਾ ਟਾਈਮ ਸੀਗਾ, ਸੁੱਤੇ ਪਏ ਸੀ ਅਸੀਂ ਕੰਮਾਂ ਤੋਂ ਆ ਕੇ।
ਠੀਕ ਹੈ।
ਤੇ ਜਦੋਂ ਇੱਧਰਲੇ ਪਾਸੇ ਥਾੜ ਥਾੜ ਹੋਈ, ਗੇਟ ਵੱਢਣ ਲੱਗ ਗਏ, ਤੇ ਅਸੀਂ ਦੇਖਿਆ ਵੀ ਇੱਕ ਬੰਦੇ ਆ ਗਏ, ਖੜਕਾ ਹੋਈ ਜਾਂਦਾ, ਗੇਟ ਵੱਢੀ ਜਾਂਦੇ ਆ। ਮੈਂ ਬੱਚਿਆਂ ਨੂੰ ਲੈ ਕੇ ਛੱਤ ਉੱਪਰ ਚੜ੍ਹ ਗਿਆ, ਛੱਤ ਉੱਪਰੋਂ ਬੱਚੇ ਪਰਲੇ ਪਾਸੇ ਲਮਕਾਏ। ਬੱਚੇ ਇਹ ਨਹੀਂ ਪਤਾ ਵੀ ਕਿਹਦੇ ਕਿਹਦੇ ਘਰੇ ਉਹ ਵੜੇ, ਮੈਂ ਕੇਰਾਂ ਉੱਤੋਂ ਉਤਾਰਤੇ ਬਾਹਾਂ ਫੜ ਫੜ ਕੇ। ਆਪ ਮੈਂ ਨਿੰਮ ਦੇ ਉੱਪਰ ਚੜ੍ਹ ਕੇ ਰਾਤ ਕੱਟੀ ਹੈ। ਬੰਦੇ 5-6 ਬੰਦੇ ਇੱਥੋਂ ਚੜ੍ਹ ਕੇ ਆਏ ਆ ਗਏ ਸੀਗੇ ਇੱਧਰਲੇ ਪਾਸੇ। ਆਇਆ ਬਾਥਰੂਮ ਦੇ ਉੱਤੇ 3 ਬੰਦੇ ਵੱਢੇ ਉਹਨਾਂ ਨੇ।
ਬਾਥਰੂਮ ਦੇ ਉੱਤੇ?
ਉੱਤੇ ਇੱਧਰੋਂ ਖੜਿਆ ਨੇ, ਇੱਟਾਂ ਨਾਲ ਮਾਰ ਮਾਰ ਕੇ ਤੇ ਉਹਨਾਂ ਦਾ ਕਚੁੰਬਰ ਕੱਢਤਾ ਉਹਨਾਂ ਨੇ। ਸਾਡੇ ਪਿੰਡ ਦੇ ਹੀ ਇੱਕ ਤਾਂ ਲੱਭੀ ਹੈਗਾ ਜੀ, ਇੱਕ ਹੈਗਾ ਰਵਿੰਦਰ ਸਿੰਘ ਜੀ। ਇਹ ਜ਼ਿੰਮੇਵਾਰ ਬੰਦੇ ਇਹ ਆ, ਇਹ ਨਹੀਂ ਪਤਾ 200 ਬੰਦਾ ਲਿਆਉਂਦੇ ਆ ਕਿ 300 ਬੰਦਾ ਲੈ ਕੇ ਆਉਂਦੇ ਆ।
ਚਿੱਟਾ ਵੇਚਦੇ ਸੀ। ਅਸੀਂ ਇਹ ਗੱਲ ਕਹੀ ਸੀ ਪਿੰਡ 'ਚ ਚਿੱਟਾ ਨਾ ਵੇਚੋ, ਬਾਹਰ ਚਿੱਟਾ ਵੇਚ ਲਓ। ਤੇ ਸਾਡੇ 'ਚ ਇੰਨੇ 'ਚ ਖੱਤ ਪਏ ਆ, ਸਾਡੇ 3-4 ਘਰਾਂ ਦੀ ਖੱਤ ਪਏ ਆ। ਅਸੀਂ ਚਿੱਟੇ ਦੀ ਗੱਲ ਹੀ ਰੱਖੀ ਸੀ ਵੀ ਚਿੱਟਾ ਪਿੰਡ 'ਚ ਜਵਾਕ ਨਾ ਖਰਾਬ ਕਰੋ, ਬਾਹਰ ਵੇਚ ਲਓ ਜੇ ਤੁਸੀਂ ਬਲੈਕ ਕਰਨੀ ਆ, ਸਾਨੂੰ ਕੋਈ ਇਤਰਾਜ਼ ਨਹੀਂ ਬਾਹਰ ਦਾ, ਪਰ ਸਾਡੇ ਪਿੰਡ ਦੇ ਬੱਚੇ ਨਾ ਖਰਾਬ ਕਰੋ, ਸਾਡੇ ਬੱਚੇ ਨਾ ਖਰਾਬ ਕਰੋ।
ਇਹ ਗੱਲ ਕਹੀ ਸੀ?
ਹਾਂਜੀ।
ਇਹ ਗੱਲ ਕਦੋਂ ਕਹੀ ਸੀ? ਕਦੋਂ?
ਇਹ 4 ਦਿਨ ਹੋ ਗਏ ਜੀ ਅੱਜ। ਤੇ 4 ਦਿਨਾਂ ਤੇ 4 ਦਿਨ ਸਾਡੇ ਤੇ ਹਮਲਾ ਹੁੰਦਾ ਰਿਹਾ। ਅਸੀਂ ਰਿਪੋਰਟ ਕਰਾ ਕੇ ਆਏ ਆ, ਸਾਡੀ ਕੋਈ ਸੁਣਵਾਈ ਨਹੀਂ ਹੋਈ, ਕੋਈ ਕਾਰਵਾਈ ਨਹੀਂ ਹੋਈ। ਆਖਰ ਨੂੰ ਰਾਤ ਅਸੀਂ ਸਰਪੰਚ ਕੋਲੇ ਗਏ, ਮੌਜੂਦੇ ਕੋਲੇ, ਤੇ ਮੌਜੂਦੇ ਕੋਲੇ ਅਸੀਂ 5 ਬੁੜੀਆਂ ਗਈਆਂ। 5 ਬੁੜੀਆਂ ਨੇ ਅਸੀਂ ਕਿਹਾ ਵੀ ਚਾਚਾ ਜੀ ਤੁਸੀਂ ਗੱਲ ਟਿਕਾਓ ਸਾਡੀ, ਸਾਨੂੰ ਮਾਰਦੇ ਆ ਬੰਦੇ, ਵੀ ਅਸੀਂ ਆਹ ਗੱਲ ਕਹੀ, ਅਸੀਂ ਗਲਤੀ ਮੰਨਦੇ ਆ ਵੀ ਅਸੀਂ ਇਹਨਾਂ ਨੂੰ ਚਿੱਟੇ ਦਾ ਕਹਿਤਾ ਵੀ ਨਾ ਵੇਚੋ, ਠੀਕ ਆ, ਅਸੀਂ ਕਹਿ ਦਿੰਦੇ ਆ ਵੀ ਵੇਚ ਦਿਓ ਭਾਈ, ਪਰ ਸਾਡੀ ਜਾਨ ਬਖਸ਼ੋ, ਸਾਡੇ ਬੱਚੇ ਵੀ, ਸਾਡੇ ਸਾਰਿਆਂ ਨੂੰ ਬਖਸ਼ ਦਿਓ। ਸਾਡੇ ਅੱਧੇ ਬੰਦੇ ਤਾਂ ਤੁਸੀਂ ਵੱਢ ਦਿੱਤੇ ਆ, ਹੁਣ ਅਸੀਂ ਹੋਰ ਬੰਦੇ ਨਹੀਂ ਵਢਵਾ ਸਕਦੇ, ਤੇ ਤੁਸੀਂ ਸਾਡਾ ਨਿਬੇੜਾ ਕਰਾ ਦਿਓ। ਉੱਥੇ ਬੰਤੇ ਦੇ ਘਰੇ ਸਰਪੰਚ ਦੇ ਗੱਡੀ ਲਾਤੀ ਉਹ ਮੁੰਡੇ ਨੇ, ਗੱਡੀ ਲਾ ਕੇ ਉਹ ਚ 5 ਬੰਦੇ ਸੀ। 5 ਬੰਦੇ ਮੈਨੂੰ ਕਹਿੰਦੇ ਅਸੀਂ ਤੇਰੇ ਤੇ ਗੱਡੀ ਚੜਾਉਣੇ ਆ। ਮੈਂ ਕਿਹਾ ਚੜਾ ਦਿਓ। ਮੈਂ ਮੌਜੂਦਾ ਬੰਦੇ ਦੇ ਘਰੇ ਖੜ ਕੇ ਮੈਂ ਕਿਹਾ ਗੱਡੀ ਚੜਾਓ। ਸਰਪੰਚ ਨੇ ਆਈ ਨੇ ਆਖਿਆ ਵੀ ਨਾ ਭਾਈ ਤੂੰ ਕੁੜੀ ਨਾਲ ਬਹਿਸਬਾਜ਼ੀ ਨਾ ਕਰ। ਫੇਰ ਕਹਿੰਦਾ ਮੈਂ ਕੱਲੇ ਕੱਲੇ ਘਰ ਨੂੰ ਅੱਗ ਲਾਉਂਗਾ ਸਰਪੰਚ ਦੇ ਮੂੰਹ ਤੇ। ਕਹਿੰਦਾ ਸਰਪੰਚ ਨੇ ਫੇਰ ਵੀ ਨਹੀਂ ਉਹਨੂੰ ਰੋਕਿਆ ਵੀ ਨਾ ਬੱਚਾ ਤੂੰ ਇਹ ਗੱਲ ਨਾ ਕਰ। ਸਰਪੰਚ ਨੇ ਕੁਝ ਵੀ ਨਹੀਂ ਕਿਹਾ, ਕੱਲ ਕੋਈ ਕਾਰਵਾਈ ਨਹੀਂ। 4 ਦਿਨ ਆਉਂਦੇ ਰਹੇ ਆ, ਬਸ ਮੌਕਾ ਦੇਖ ਕੇ ਮੁੜ ਜਾਂਦੇ ਸੀ, ਸਾਡੀ ਕੋਈ ਸੁਣਵਾਈ ਨਹੀਂ, ਸਾਨੂੰ ਅੰਦਰ ਵਾੜ ਜਾਂਦੇ ਸੀ, ਤੁਸੀਂ ਵੜ ਜਾਓ ਅੰਦਰੋਂ, ਚੁੱਪ ਕਰ ਜਾਓ ਤੁਸੀਂ। ਉਧਰ ਘਰੇ ਫਾਲਤੂ 4-5 ਦਿਨ ਬੰਦੇ ਉਹਨਾਂ ਨੇ ਰੱਖਿਆ ਆਪਦੇ ਕੋਲੇ, ਆਹ ਹੀ ਘਰਾਂ ਦੇ ਬੰਦੇ ਸੀ ਸਾਡੇ, ਹੋਰ ਕੋਈ ਬੰਦਾ ਹੈ ਨਹੀਂ ਸੀ ਤੀਜਾ। ਉਹ ਕਹਿੰਦਾ,
ਸਰਪੰਚ ਕਹਿੰਦਾ ਵੀ ਬੰਦਾ ਮਾਰ ਕੇ ਆ ਜਾਓ ਮੇਰੇ ਕੋਲੇ। ਹਾਂਜੀ।
ਕੱਲ ਪਨਾਹ ਦਿੱਤੀ ਆ, ਸਰਪੰਚ ਨੇ ਖੁਦ ਪਨਾਹ ਦਿੱਤੀ ਆ। ਨਹੀਂ ਤੁਹਾਨੂੰ ਯਕੀਨ, ਉਹਦੇ ਕੈਮਰੇ ਲੱਗੇ ਆ, ਕੈਮਰੇ 'ਚ ਰਿਕਾਰਡ ਕਢਾ ਸਕਦੇ ਹੋ। ਅਸੀਂ ਸਹੀ ਬੋਲਦੇ ਆ, ਸੱਚ ਤੇ ਕਹੀ ਜਾਂਦੇ ਆ ਜਿਹੜੀ ਗੱਲ ਹੋਈ ਹੈ ਸਾਡੇ ਨਾਲ। ਪੰਜ ਬੁੜੀਆਂ ਆ ਇੱਥੇ, ਪੰਜ ਬੁੜੀਆਂ ਗਵਾਹ ਖੜੀਆਂ, ਜਦੋਂ ਮੇਰੇ ਤੇ ਗੱਡੀ ਚੜਾਉਂਦਾ ਸੀ ਉੱਥੇ ਚੱਕੀ ਦੇ ਮੂਹਰੇ ਮੈਂ ਭੱਜ ਕੇ ਸਾਈਡ ਤੇ ਹੋਈ ਆ, ਕਹਿੰਦਾ ਆ ਬੁੜੀ ਨੂੰ ਜ਼ਰੂਰ ਚੱਕੂੰਗਾ ਮੈਂ ਹਰ ਹਾਲ। ਠੀਕ ਹੈ, ਉਧਰ ਜਦੋਂ ਖੜਕਾ ਹੋਣ ਲੱਗ ਗਿਆ, ਮੈਂ ਕਿਹਾ ਜਲਵਿੰਦਰ ਆਪਾਂ ਨੂੰ ਬੰਦੇ ਮਾਰਨਗੇ, ਇਹ ਆਪਾਂ ਨੂੰ ਛੱਡਦੇ ਨਹੀਂ। ਜਦੋਂ ਉਹਨਾਂ ਨੂੰ ਵੀ ਉਹ ਕਰੀ ਜਾਂਦੇ ਆ ਹਮਲਾ ਤੇ ਆਪਾਂ ਵੀ ਉਹਨਾਂ ਦੇ ਵਿੱਚ ਹੀ ਆਉਣੇ। ਆਪਾਂ ਗਲੀ ਨੇ ਸਾਰੀ ਨੇ ਇਹ ਗੱਲ ਆਖੀ ਸੀ ਵੀ ਭਾਈ ਚਿੱਟਾ ਨਾ ਵੇਚ। ਤੇ ਜਦੋਂ ਸਾਨੂੰ ਪਤਾ ਲੱਗਾ, ਚੀਕਾਂ ਮਾਰੀਆਂ ਉਹਨਾਂ ਨੇ, ਅਸੀਂ ਇੱਥੋਂ ਦੀ ਚੜੇ ਆ, ਅਸੀਂ ਜਾਨਾਂ ਬਚਾਈਆਂ ਤੇ ਬਹੁਤ ਮੁਸ਼ਕਲ ਨਾਲ ਅਸੀਂ ਬਚਾ ਕੇ ਘਰੋਂ ਬਾਹਰ ਨਿਕਲੇ ਆ। ਜਵਾਕ ਆ ਸਾਡੇ ਕਿਸੇ ਦੇ ਘਰੇ ਸੀ, ਆਪ ਅਸੀਂ ਵਾਹਨ ਚ ਰਾਤਾਂ ਕੱਟੀਆਂ।
ਵਾਂ ਚ ਆਹ ਕੀ ਚੀਜ਼ ਹੈ?
ਇਹ ਬੰਬ ਬਣਾ ਬਣਾ ਸਿੱਟੇ ਆ ਅੱਗ ਦੇ।
ਅੱਛਾ, ਇਹਨਾਂ ਨਾਲ ਘਰ ਸਾੜਿਆ ਤੁਹਾਡੇ?
ਗੈਸ ਸਿਲੰਡਰ, ਢੋਲੀਆਂ ਸਾਡੀਆਂ ਚੱਕ ਕੇ ਲੈ ਗਏ, ਇਨਵੈਟਰ ਸੀ ਮੇਰੇ ਘਰੇ ਉਹ ਲੈ ਗਏ, ਕੱਲਾ ਦੂਜਾ ਲੈ ਗਏ ਚੱਕ ਕੇ, ਜਿਹੜਾ ਉਹ ਕੀ ਕਹਿੰਦੇ ਆ ਬੈਟਰਾ ਲੈ ਗਏ ਚੱਕ ਕੇ, ਬਾਕੀ ਸਾਰੇ ਘਰ ਨੂੰ ਅੱਗ ਲਾ ਗਏ। ਸਾਡੇ ਤੇੜ ਵਾਲੇ ਲੀੜੇ ਵੀ ਨਹੀਂ ਬਚੇ, ਆਹ ਹੀ ਆ ਜਿਹੜੇ ਸਾਡੇ ਕੋਲੇ ਪਾਏ ਹੋਏ ਆ।
ਇੰਨਾ ਬੁਰਾ ਹਾਲ ਕੀਤਾ?
ਬਹੁਤ ਬੁਰਾ ਹਾਲ।